ਦੋ ਬਾਈ ਆਪਣੇ ਨਾਲ ਨੇ ਜਿਹੜੇ ਮੌਤ ਦੇ ਖੂਹ ਦੇ ਵਿੱਚ ਇਹ ਮੋਟਰਸਾਈਕਲ ਚਲਾਉਂਦੇ ਆ ਸੋ ਆਪਾਂ ਕਰਦੇ ਆ ਗੱਲਬਾਤ ਬਾਈ ਦੇ ਬਾਈ ਕੀ ਨਾਮ ਤੁਹਾਡਾ ਮੇਰਾ ਨਾਮ ਸਾਹਿਲ ਹੈ ਜੀ ਕਹਾਂ ਕੇ ਰਹਿਨੇ ਵਾਲੇ ਹੋ ਮੈਂ ਜ਼ਿਲ੍ਹਾ ਮੁਜ਼ਫਰਨਗਰ ਕਰ ਰਹਿਨੇ ਮੁਜ਼ਫਰਨਗਰ ਕਰ ਜੀ ਯਾਰ ਆ ਬੜਾ ਜੋ ਖਤਰਨਾਕ ਸਟੰਟ ਥਾ ਆਪਕਾ ਹਾਂ ਜੀ ਹਮਨੇ ਦੇਖਾ ਹੈ ਕਿਉਂਕਿ ਹਮਨੇ ਸਭੀ ਆਪਕੇ ਕਲਾਕਾਰ ਦੇਖੇ ਜੋ ਇਸਮੇ ਕੂਏ ਮੇ ਚੱਲ ਰਹੇ ਥੇ ਲੇਕਿਨ ਆਪਕਾ ਜੋ ਸਟੰਟ ਥਾ ਉਹ ਸਭ ਸੇ ਖਤਰਨਾਕ ਥਾ ਇਹ ਕਬ ਸੇ ਕਰ ਰਹੇ ਹੋ ਆਪ ਮੈਂ 10 ਸਾਲ ਸੇ ਕਰ ਰਹਾ ਜੀ ਇਹ ਕੰਮ हाँ और मैं जो हूँ मेरी आई डी भी है इंस्टाग्राम पे साहिल राइडर के नाम से डेढ़ मिलियन फॉलोअर्स हैं मेरे अच्छा क्या बात है वन मिलियन सब्सक्राइब भी है मेरे पे अच्छा, आई डी बनाता हूँ इसी वजह से मैं वीडियो भी बनाता हूँ मेरी आईडी है ना इसलिए मैं वीडियो वाइडियो बनाता हूँ पहले से ही बहुत दिन से काम करते हैं काफी टाइम हो गया तो इसीलिए प्रेस्टिक हो गई पूरी जी नहीं आप आपके दिमाग में कैसे है कि हमने ये ये फील्ड चुना है क्योंकि बड़ा खतरनाक है अगर थोड़ी सी भी चूक हो जाए तो जान जा सकती है ऐसे कैसे होगा कि इस इस तरफ आना है मैंने इस तरफ नहीं जी देखो पेट के लिए सब करना पड़ता है बताओ जब गरीब आदमी क्या करेगा तो पेट के लिए सब करना पड़ता है और भी काम है यार जिनमें जान का रिस्क नहीं होता लेकिन इसमें तो बहुत ज्यादा जान का रिस्क है आप अगर एक आंख के झपके से काम तमाम हो सकता है ये कैसे सोचते हो तो रिक्शा पर आज मौत अगर आनी होगी तो ठोकर लगने से आ जाएगी बताओ मौत आनी होगी तो ठोकर लगने से आ जाएगी पर पक्की है यहाँ आवेगी या वहाँ आवेगी बराबर ही है अपना, अपना शोक के लिए अपना कारोबार बनेगा अच्छा जी कुछ करना कुछ कर कुछ दिखाने के लिए कुछ करना पड़ता है तो अपना यही है कि अपना कारोबार बन गया इससे अपना टैलेंट है अपना काम करते हैं अब इंजॉय कैसे हुएगा पब्लिक का बताओ अगर हम ये बंद कर देंगे तो पब्लिक इंजॉय कैसे करेगी मेले में आके और मेले में अगर मौत का कुआ ना हो तो मेला मेला नहीं लगता ਚਾਹੇ ਕਹੀਂ ਦੇਖ ਲੈਣਾ ਮੇਲਾ ਮੇਲਾ ਨਹੀਂ ਲੱਗਨੇਗਾ ਅਗਰ ਮੌਤ ਕਕਵਾ ਮੇਲੇ ਮੇ ਨਹੀਂ ਹੈ ਭਾਈ ਕੀ ਨਾਮ ਬਤਾਇਆ ਆਪਣੇ ਮੇਰਾ ਨਾਮ ਸਾਇਲ ਹੈ ਜੀ ਮੈਨੂੰ ਆਡੀਅנס ਪੂਰਾ ਜਾਣਤਾ ਹੈ ਮੇਰੇ 1.5 ਮਿਲੀਅਨ ਫੋਲੋਅਰਸ ਹੈ ਜਨਤਾ ਆ ਰਹੀ ਹੈ ਜਬਰ ਮੇਲੇ ਮੇ ਮੂਝੇ ਯਾ ਜਾਣਤੀ ਹੈ ਆਡੀਅנס ਆਪ ਵੀ ਇੰਟਰਵਿਊ ਲੈ ਰਹੇ ਹੋ ਹੋਰ ਵੀ ਆਏ ਹੈ ਭਾਈ ਇੰਟਰਵਿਊ ਲੈਣੇ ਹੋਰ ਕੀ ਆ ਬਤਾਓ ਕੀ ਬਤਾਵਾਂ ਤੁਮੇ ਵੀਡੀਓ ਕੋ ਲਾਈਕ ਕਰੋ ਇਨਕੇ ਜਿਆਦਾ ਸੇ ਜਿਆਦਾ ਜਾ ਕੇ ਭਾਈ ਸੋ ਭਾਈ ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਪੇਟ ਦੇ ਲਈ ਕਰ ਰਹੇ ਆ ਤੇ ਬਾਕੀ ਸ਼ੌਕ ਇਹਨਾਂ ਨੂੰ ਸ਼ੌਂਕ ਸੀ ਇਹ ਚੀਜ਼ ਦਾ ਕਿ ਅਸੀਂ ਇਦਾਂ ਦੇ ਸਟੰਡ ਦਿਖਾਉਣੇ ਨੇ ਕਿਉਂਕਿ ਇਹ ਇਹਨਾਂ ਦਾ ਇੱਕ ਹੋਰ ਵੀ ਕਹਿਣਾ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਜਿੰਨੇ ਰੱਬ ਨੇ ਸਾਹ ਦੇਤੇ ਉਸ ਤੋਂ ਨਾ ਇੱਕ ਵਾਧਾ ਵੇ ਨਾ ਘਾਟ ਆਵੇ ਬੰਦੇ ਨੂੰ ਇਹਨਾਂ ਦਾ ਕਹਿਣਾਗਾ ਜੇ ਮੌਤ ਆਉਣੀ ਆ ਤਾਂ ਠੋਕਰ ਲੱਗ ਕੇ ਵੀ ਆ ਜਾਣੀ ਆ ਜੇ ਨਹੀਂ ਆਉਣੀ ਤਾਂ ਚਾਹੇ ਤੁਸੀਂ ਮੌਤ ਦੇ ਕੂਏ 'ਚ ਹੋਮੋ ਜਾਂ ਜਿੱਥੇ ਮਰਜੀ ਹੋਮੋ ਤਾਂ ਵੀ ਵੱਸ ਸਕਦੇ ਆ ਸੋ ਸਾਹਿਲ ਜੀ ਸਲੂਟ ਆ ਤੁਹਾਨੂੰ ਕਿਉਂਕਿ ਤੁਹਾਡਾ ਅਸੀਂ ਸਾਰਾ ਜੋ ਵੀਡੀਓ ਬਣਾਈ ਆ ਇਸ ਵੀਡੀਓ ਦੇ ਵਿੱਚ ਲਗਾਵਾਂਗੇ ਕਿ ਕਿਵੇਂ ਬੰਦਾ ਕਿ लास्ट दिन पब्लिक सारे देखने के लिए आए लास्ट लास्ट दिन है छपार मेले में है ये वीडियो डाल दियो तुम हम ऑडियंस को ये कहना चाहेंगे लास्ट दिन है भाई कल संडे का बाजार है और देखने ऐसे के लगाना देखना है वो आ जाओ भाई छपार मेले में हम है ऐसा स्टैंड दिखाएंगे भैया ये बता देंगे तुम्हें खुद कैसा स्टैंड दिखाया है सो इनन दी एक गुहार है एक बेनती है सारे लोकां नु पंजाब वासियां नु के ਤੁਸੀਂ छपार ਦੇ ਮੇਲੇ ਜਾਓ ਕਿਉਂਕਿ ਕੱਲ ਦਾ ਲਾਸਟ ਦਿਨ ਹੈ ਅੱਜ 13 ਸਤੰਬਰ ਆ ਕੱਲ ਨੂੰ 14 ਸਤੰਬਰ ਆ 14 ਸਤੰਬਰ ਚਿਪਾਰ ਦੇ ਮੇਲੇ ਦਾ ਲਾਸਟ ਆ ਜੇ ਤੁਸੀਂ ਇਹਨਾਂ ਦੇ ਸਟੈਂਡ ਦੇਖਣਾ ਚਾਹੋ ਨਾ ਤਾਂ ਇੱਥੇ ਜ਼ਰੂਰ ਪਹੁੰਚੋ ਸਾਹਿਲ ਜੀ ਤੁਹਾਡਾ ਪੂਰਾ ਮਨੋਰੰਜਨ ਕਰਕੇ ਦੇ ਤੁਹਾਨੂੰ ਇਹੋ ਜਿਹੇ ਸਟੈਂਡ ਦਿਖਾਉਣਗੇ ਜਿਹੜੇ ਮੈਨੂੰ ਲੱਗਦਾ ਤੁਸੀਂ ਕਦੇ ਦੇਖੇ ਨਹੀਂ ਹੋਣੇ 16 ਤੱਕ ਭਰੇਗਾ ਅੱਛਾ ਕਹਿੰਦੇ 16 ਤੱਕ ਆ ਇਹ 16 ਸਤੰਬਰ ਤੱਕ ਇਹ ਡੇਟ ਹੋ ਚੁੱਕੀ ਆ ਭਾਈਆਂ ਨੇ ਸਾਨੂੰ ਖਬਰ ਦਿਖਾਈ ਆ ਕਿ 16 ਸਤੰਬਰ ਤੱਕ ਚੱਲੇਗਾ ਤੁਸੀਂ ਇੱਥੇ ਆ ਕੇ ਸਾਹਿਲ ਜੀ ਦਾ ਸਟੰਡ ਜਰੂਰ ਦੇਖੋ ਇਸ ਮੌਤ ਦੇ ਕੂਏ ਦੇ ਵਿੱਚ ਕਿਵੇਂ ਮੋਟਰਸਾਈਕਲ ਚਲਾਉਂਦੇ ਨੇ ਕਿਵੇਂ ਆਪਣੀ ਜਾਨ ਤੇ ਖੇਡ ਕੇ ਲੋਕਾਂ ਦਾ ਮਨੋਰੰਜਨ ਕਰਦੇ ਆ ਸੋ ਮੈਨੂੰ ਉਮੀਦ ਆ ਕਿ ਤੁਹਾਨੂੰ ਸਾਡੀ ਇਹ ਵੀਡੀਓ ਬੜੀ ਚੰਗੀ ਲੱਗੀ ਹੋਵੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਇਹ ਵੀਡੀਓ ਹੋਰ ਲੋਕਾਂ ਤੱਕ ਪਹੁੰਚ ਸਕੇ ਤੇ ਸਾਹਿਲ ਵਰਗੇ ਜੋ ਲੋਕ ਮੌਤ ਦੇ ਕੂਏ ਦੇ ਵਿੱਚ ਸਟੰਟ ਕਰਕੇ ਦਿਖਾਉਂਦੇ ਨੇ ਉਹ ਲੋਕਾਂ ਤੱਕ ਪਹੁੰਚ ਸਕਣ ਤੇ ਤੁਸੀਂ ਇਸ ਮੇਲੇ ਦੇ ਵਿੱਚ ਆ ਕੇ ਲਾਈਵ ਵੀ ਸਾਹਿਲ ਦੇ ਜੋ ਸਟਾਰ ਨੇ ਉਹ ਦੇਖ ਸਕਦੇ ਹੋ ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਉਹ ਤੱਕ ਲਈਦਾ ਇਜਾਜ਼ਤ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ